ਰਵੀ ਜੈਨ ਹੈ ਜੀ। ਕੱਲ੍ਹ ਡੇਢ ਵਜੇ ਦੇ ਕਰੀਬ ਮੇਰੇ ਘਰੋਂ ਇੱਕ ਚੋਰ ਨੇ ਜੋ ਗਲੀ ਦੇ ਵਿੱਚ ਤੁਰ ਫਿਰ ਕੇ ਉਹਨੇ ਰੈਕੀ ਕੀਤੀ, ਉਸ ਤੋਂ ਬਾਅਦ ਜਿੰਦਰਾ ਤੋੜਿਆ, ਘਰ ਚੋਂ ਸਮਾਨ ਕਾਫੀ ਲੈ ਗਿਆ, ਜਿਹਦੇ ਵਿੱਚ ਜਿਊਲਰੀ ਕਾਫੀ ਆ ਅਤੇ ਨਗਦ ਡੇਢ ਲੱਖ ਦੇ ਕਰੀਬ ਹੈ। ਸ਼ਾਮ ਮਤਲਬ ਪੱਚੀ ਤੋਂ ਪੱਚੀ ਵੀਹ ਪੱਚੀ ਤੋਲੇ ਤੋਂ ਉੱਪਰ ਹੈ ਸਮਾਨ ਜਿਹੜਾ ਗਹਿਣਾ।
ਕਿੰਨਾ ਕੁ ਐਸਟੀਮੇਟ ਕਿੰਨਾ ਕੁ ਹੈਗਾ?
ਅਲਮਾਰੀ ਉੱਪਰ ਟੁੱਟੀ ਹੋਈ ਹੈ। ਸ਼ਾਮ ਨੂੰ ਅਸੀਂ ਆਏ ਸੱਤ ਕੁ ਵਜੇ, ਆ ਕੇ ਦੇਖਿਆ ਤਾਂ ਦਰਵਾਜ਼ਾ ਸਾਰਾ ਖੁੱਲ੍ਹਾ ਅਤੇ
ਮੜੀ ਤੁਹਾਡੇ ਘਰ 'ਚ ਕੋਈ ਨਹੀਂ ਸੀ, ਤਾਲਾ ਲੱਗਾ ਸੀ ਘਰ ਨੂੰ?
ਕੋਈ ਨਹੀਂ ਸੀ, ਲੋਕ ਲੱਗਾ ਦਾ ਸੀ ਜੀ, ਤਾਲਾ ਤਾਲਾ ਲੱਗਾ ਦਾ ਸੀ।
ਲੋਕ ਲੱਗਾ ਸੀ।
ਇਹ ਤਾਲੇ ਲੱਗਣ ਕਰਕੇ ਹੀ ਉਹਨੇ ਗਲੀ ਦੇ ਵਿੱਚ ਸਾਰਾ ਘੁੰਮਿਆ, ਉਸ ਤੋਂ ਬਾਅਦ ਸਾਡਾ ਤਾਲਾ ਤੋੜਿਆ। ਤਾਲਾ ਤੋੜ ਕੇ ਅੰਦਰੋਂ ਦਰਵਾਜ਼ਾ ਬੰਦ ਕਰਕੇ ਤੀਹ ਚਾਲੀ ਮਿੰਟ ਉਹ ਰਿਹਾ ਅੰਦਰ। ਉਸ ਤੋਂ ਬਾਅਦ ਉਹ ਆਪਣਾ ਕੰਮ ਕਰਕੇ ਲਿਫਾਫੇ ਔਰੰਜ।
ਇਸ ਚੋਰੀ ਦੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਜੀ?
ਪੁਲਿਸ ਕੰਪਲੇਂਟ ਬੇਟੇ ਦੇ ਨਾਂ 'ਤੇ ਹੋਈ ਆ ਮੇਰੇ, ਹਰਸ਼ਿਤ ਜੈਨ ਦੇ ਨਾਂ 'ਤੇ। ਉਸੇ ਵੇਲੇ ਦੋ ਜਣੇ ਕਰਮਚਾਰੀ ਆਏ ਸੀਗੇ ਜੀ, ਉਹ ਦੇਖ ਕੇ ਮੂਵੀ ਬਣਾ ਕੇ ਚਲੇ ਗਏ ਆ, ਪਰ ਉਸ ਤੋਂ ਬਾਅਦ ਲਿਖਤ ਕਾਰਵਾਈ ਮੈਂ ਹੁਣ ਚੱਲਾਂ ਕਰਨ।
ਸੀਸੀ ਕੈਮਰੇ 'ਚ ਜਿਹੜੀ ਉਹ ਵੀਡੀਓ ਜਾਂ ਬੰਦਾ ਪਛਾਣ ਚ ਆਇਆ ਤੁਹਾਡੇ ਕੁਛ?
ਬੰਦਾ ਨਹੀਂ ਪਹਿਚਾਣ ਚ ਆਇਆ ਜੀ। ਸਿਆਣੀ ਉਮਰ ਦਾ ਵਾ, ਚੰਗੇ ਕੱਪੜੇ ਪਾਏ ਉਹਨੇ।
ਕਿੰਨਾ ਕੁ ਚਿਰ ਇੱਥੇ ਘੁੰਮਦਾ ਪਿਆ ਉਹ?
ਉਹ ਕੋਈ ਗਲੀ ਦੇ ਵਿੱਚ ਅੱਧਾ ਪੌਣਾ ਘੰਟਾ ਚੱਕਰ ਉਹਨੇ ਕਦੀ ਇੱਧਰ ਲਾ, ਕਦੀ ਇੱਧਰ ਲਾ, ਕੋਈ ਵੀ ਗਲੀ ਦੇ ਵਿੱਚ ਗਲੀ ਦਾ ਨੁੱਕਰ ਕੋਈ ਨਹੀਂ ਛੱਡੀ। ਈਵਨ ਕਿ ਘਰਾਂ ਦੇ ਜਿੰਦਰੇ ਵੀ ਚੈੱਕ ਉਹਨੇ ਕੀਤੇ ਵੀ ਜਿਹੜਾ ਲੋਕ ਲੱਗਾ ਉਹਨੂੰ ਤੋੜਿਆ, ਉਹਦੇ ਅੰਦਰ ਜਾ ਕੇ ਫਿਰ ਕਾਰਵਾਈ ਕੀਤੀ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਬਸ ਜੀ, ਮੰਗ ਕੀ ਕਰਨੀ ਆ, ਬਸ ਜੀ ਕਿ ਹੁਣ ਰਿਹਾ ਹੀ ਕੱਖ ਨਹੀਂ ਤੇ ਮੰਗਾਂਗੇ ਕੀ, ਤੇ ਬੜਾ ਹੀ ਹਾਲ ਔਖਾ ਹੋਇਆ ਪਿਆ ਜੀ। ਬਸ ਪ੍ਰਸ਼ਾਸਨ ਨੇ ਕੀ ਕਰਨਾ ਉਹ ਤੇ ਸਾਨੂੰ ਵੀ ਪਤਾ।
ਮੇਰਾ ਨਾਮ ਅੰਕਿਤ ਜੈਨ ਹੈ ਜੀ।
ਹਾਂਜੀ।
ਸਾਡੀ ਗਲੀ 'ਚ ਕੱਲ੍ਹ ਚੋਰੀ ਹੋਈ ਆ। ਮਤਲਬ ਇੱਕ ਬੰਦਾ ਆਇਆ, ਉਹਨੇ ਚੰਗੀ ਤਰ੍ਹਾਂ ਰੈਂਕੀ ਕੀਤੀ ਆ। ਪਹਿਲਾਂ ਮੇਰੇ ਘਰ ਆਇਆ ਜੀ, ਆ ਮੇਰੀ ਗਲੀ ਹੈ, ਮੇਰੇ ਘਰ ਆਇਆ, ਮੇਰੇ ਘਰ ਉਹਨੇ ਬੂਹੇ ਖੜਕਾਏ, ਨਹੀਂ ਮਤਲਬ ਕੋਈ ਗੱਲ ਬਣੀ। ਉਸ ਤੋਂ ਬਾਅਦ ਸ਼ੈਫੀ ਦੇ ਘਰ ਗਿਆ ਵਾ, ਉੱਥੇ ਗਲੀ 'ਚ ਇਹਨੇ ਦੋ ਤਿੰਨ ਦਰਵਾਜ਼ੇ ਵੇਖੇ ਆ, ਨਹੀਂ ਗੱਲ ਬਣੀ। ਉਸ ਤੋਂ ਬਾਅਦ ਫਿਰ ਇਹਨਾਂ ਘਰ ਪਹਿਲਾਂ ਗਲੀ 'ਚ ਚੋਰੀ ਹੋਈ ਆ, ਮੋਟਰਸਾਈਕਲ ਸ਼ਰੇਆਮ ਲੈ ਕੇ ਗਏ ਆ ਗਲੀ 'ਚੋਂ ਅਤੇ ਦਸ ਬਾਰਾਂ ਦਿਨ ਪਹਿਲਾਂ। ਅਤੇ ਫਿਰ ਅੱਗੇ ਚੱਲ ਗਿਆ, ਅੱਗੇ ਉਹਨੇ ਤਿੰਨ ਚਾਰ ਘਰ ਵੇਖੇ ਅਤੇ ਉਸ ਤੋਂ ਬਾਅਦ ਇੱਕ ਘਰ ਤਾਲਾ ਲੱਗਾ ਸੀ, ਰਵੀ ਜੈਨ ਜੀ ਦਾ ਘਰ ਵਾ, ਉਹਦਾ ਘਰ ਉਹਨੇ ਤਾ ਵੇਖਿਆ ਤਾਲਾ ਲੱਗਾ ਵਾ, ਮੌਕਾ ਲੱਗਾ ਉਹਦਾ, ਉਹਨੇ ਤਾਲਾ ਤੋੜਿਆ, ਉਹਨਾਂ ਘਰ ਚੋਰੀ ਕੀਤੀ। ਅਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਹ ਚੋਰਾਂ ਦੇ ਨੱਥ ਪਾਈ ਜਾਵੇ। ਸਾਡੀ ਗਲੀ 'ਚ ਬਹੁਤ ਹੀ ਬੁਰਾ ਹਾਲ ਹੋ ਗਿਆ, ਮਤਲਬ ਪਹਿਲਾਂ ਕਦੇ ਨਹੀਂ ਇਹ ਕੰਮ ਹੋਇਆ ਅਤੇ ਹੁਣ ਬਹੁਤ ਜ਼ਿਆਦਾ ਚੋਰੀ ਹੋਣ ਲੱਗ ਗਈ ਆ। ਸਾਡੇ ਗਲੀ ਡੇਲੀ ਕੋਈ ਨਾ ਕੋਈ ਮਤਲਬ ਆਉਂਦਾ ਆ, ਕਦੇ ਕਿਸੇ ਦੇ ਘਰ ਵੜ ਜਾਂਦਾ ਕੋਈ ਚੋਰ, ਕਦੇ ਕਿਸੇ ਦੇ ਘਰ ਵੜ ਜਾਂਦਾ ਕੋਈ ਚੋਰ, ਕਦੇ ਇੱਥੋਂ ਮੋਟਰਸਾਈਕਲ ਚੁੱਕੇ ਜਾਂਦੇ ਆ,
ਉੱਪਰੋਂ ਛੱਤਾਂ ਤੋਂ ਵੀ ਆ ਜਾਂਦੇ ਆ।
ਇਹ ਕਿੰਨੇ ਵਾਕਿਆ ਜਾਂ ਕਿੰਨੇ ਵਜੇ ਦਾ ਟਾਈਮ ਹੈ?
ਮਤਲਬ ਬਹੁਤ ਹੀ ਜ਼ਿਆਦਾ। ਵੇਖੋ ਜੀ, ਦੁਪਹਿਰੇ ਹੀ ਚੋਰੀ ਹੋ ਗਈ ਆ, ਦੁਪਹਿਰੇ ਡੇਢ ਵਜੇ ਦਾ ਟਾਈਮ ਸੀ ਮੇਰੇ ਖਿਆਲ ਨਾਲ ਜੀ। ਅਤੇ ਮਤਲਬ ਆਪਾਂ ਜੇ ਕਹੀਏ ਕਿ ਦੁਪਹਿਰੇ ਹੀ ਇਹ ਕੁਛ ਹੋਣ ਲੱਗ ਗਿਆ, ਦਿਨ ਵੀ ਇਹ ਕੰਮ ਕੁਛ ਹੋਣ ਲੱਗ ਗਿਆ, ਅਤੇ ਰਾਤ ਕਿੱਥੇ ਗਲੀ ਸੇਫ ਰਹੂਗੀ ਸਾਡੀ?
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੋਇਆ ਹੈਗਾ?
ਵੇਖੋ ਜੀ, ਨੁਕਸਾਨ ਤਾਂ ਕਾਫੀ ਹੋਇਆ, ਆਪਾਂ ਇਸ ਬਾਰੇ ਤਾਂ ਕਹਿ ਨਹੀਂ ਸਕਦੇ, ਮਤਲਬ ਨੁਕ- ਨੁਕਸਾਨ ਹੋਣਾ ਕਾਫੀ ਹੋਇਆ।
ਤੁਸੀਂ ਮਹੱਲੇ ਵਾਲੇ ਕੀ ਬੇ- ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਮਤਲਬ ਆਪਾਂ ਇਹੋ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਥੋੜ੍ਹਾ ਇਹਨਾਂ 'ਤੇ ਨੱਥ ਪਾਈ ਜਾਵੇ ਚੋਰਾਂ 'ਤੇ, ਅਤੇ ਮਤਲਬ
ਰੋਕਿਆ ਜਾਵੇ, ਕੰਟਰੋਲ ਹੋਵੇ।
ਹੂੰ।